ਪਿਛਲੇ ਸਾਲ ਉੱਨੀ ਜੁਲਾਈ ਨੂੰ ਵਿਦੇਸ਼ 'ਚ ਰਹਿੰਦੇ ਅਮਰੀਕ ਸਿੰਘ ਬਾਜਵਾ ਨਾਮਕ ਵਿਅਕਤੀ ਨੇ ਨਸ਼ੇ ਦੀ ਹਾਲਤ 'ਚ ਟਿਕਟੋਕ ਦੀ ਇੱਕ ਵੀਡੀਓ ਰਾਹੀਂ ਰਵਿਦਾਸੀਆ ਤੇ ਵਾਲਮੀਕੀ ਭਾਈਚਾਰੇ ਨੂੰ ਬਹੁਤ ਹੀ ਗਲਤ ਸ਼ਬਦਾਵਲੀ ਬੋਲੀ ਸੀ, ਜਿਸ ਨੂੰ ਲੈ ਕੇ ਆਰੋਪੀ ਤੇ ਕਾਨੂੰਨੀ ਕਾਰਵਾਈ ਕੀਤੀ ਗਈ ਸੀ ਤੇ ਟੇਮਜ਼ ਵੈਲੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਸੀ ਅਤੇ ਹੁਣ ਮਾਣਯੋਗ ਅਦਾਲਤ ਨੇ ਇਸ ਜਾਤ ਹੰਕਾਰੀ ਨੂੰ ਅਠਾਰਾਂ ਹਫ਼ਤੇ ਦੀ ਕੈਦ ਅਤੇ ਜੁਰਮਾਨਾ ਕੀਤਾ ਹੈ। ਜ਼ਿਕਰਯੋਗ ਹੈ ਕਿ ਆਰੋਪੀ ਨੇ ਵੀਡੀਓ 'ਚ ਬਹੁਤ ਗਲਤ ਤੇ ਗੰਦੀ ਸ਼ਬਦਾਵਲੀ ਬੋਲੀ ਸੀ। ਯੂਕੇ 'ਚ ਇਹ ਸ਼ਾਇਦ ਆਪਣੀ ਕਿਸਮ ਦਾ ਪਹਿਲਾ ਮਾਮਲਾ ਹੈ ਜਿੱਥੇ ਜਾਤੀ ਆਧਾਰਿਤ ਅਪਸ਼ਬਦਾਂ ਅਤੇ ਜਿਨਸੀ ਨਫ਼ਰਤ ਭਰੇ ਭਾਸ਼ਣਾਂ ਦਾ ਮੁਕੱਦਮਾ ਚਲਾਇਆ ਗਿਆ। ਆਰੋਪੀ ਨੂੰ ਸੁਣਵਾਈ ਗਈ ਸਜ਼ਾ ਇੱਕ ਸਖਤ ਸੰਦੇਸ਼ ਦੇਵੇਗੀ ਕਿ ਬ੍ਰਿਟੇਨ 'ਚ ਅਜਿਹੇ ਜਾਤੀ ਨਫ਼ਰਤ ਭਰੇ ਭਾਸ਼ਣ ਅਤੇ ਦੁਰਵਿਵਹਾਰ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।